ਬਈ ਟੰਗਰਾਲੀ ਦੀ ਟੀਮ ਆ ਗਈ, ਹੱਥ ਖੜਾ ਕਰੋ, ਰੇਡਰ ਚੈੱਕਅਪ ਕਰ ਲਓ। ਮੌਲੀਆ ਟੰਗਰਾਲੀ, ਡੇਰਾ ਸਧਾਣੀ ਤੇ ਨਾਲ ਮੰਗੂ ਬੜਵਾਲੀ। ਵੀਰੇ ਟੀਮਾਂ ਇੱਕ ਨੰਬਰ ਗਰਾਊਂਡ 'ਚ ਆ ਜਾਓ ਬਿਨਾਂ ਕਿਸੇ ਦੇਰੀ ਤੋਂ। ਮਰੀਕ ਦੋ ਨੰਬਰ ਦੇ ਵੀਰੇ ਮੈਚ ਬੋਲ ਦਿਓ ਪਲੀਜ਼, ਰਿਕੁਐਸਟ ਹੈ।
ਅਨਮੋਲ ਘਲੋਟੀ ਤੇ ਜੋਧਾਂ ਦਾ ਪਹਿਲਾ ਮੈਚ ਹੈ। ਕਾਫੀ ਆਵਾਜ਼ਾਂ ਵੱਜ ਗਈਆਂ, ਟੀਮਾਂ ਇੱਕ ਦੋ ਨੰਬਰ ਗਰਾਊਂਡ ਦੇ ਵਿੱਚ ਜਾਣ ਜੀ। ਪੁਰ ਹੀਰਾ ਹੁਸ਼ਿਆਰਪੁਰ ਤੇ ਕੋਟ ਸੁਖੀਆ, ਇਹ ਵੀ ਟੀਮਾਂ ਦੋ ਨੰਬਰ ਗਰਾਊਂਡ ਦੇ ਵਿੱਚ ਚਲੀਆਂ ਜਾਣ।
Hello hello. ਲੈ ਬਾਬਲਿਆ, ਥੋੜਾ ਧਿਆਨ ਦੇਈਂ ਮੇਰਾ ਭਰਾ।
ਪਾਣੀ ਵਾਲਾ ਕਿੱਥੇ? ਕਾਲੇ ਪਾਣੀ ਲੈ ਗਿਆ ਕਾਲਾ।
ਆਰ ਢੋਲੀ ਵੀਰੇ, ਢੋਲ ਬੰਦ ਕਰ ਲਓ ਜੀ।
ਬੰਦ ਕਰੀ ਵੀਰੇ।
ਗੱਡੀ ਕਰਕੇ ਲਿਆ ਵੀਰੇ, ਮੈਂ ਮੜੀ ਉਰੇ ਨੂੰ ਜਲਦੀ। ਇੱਧਰ ਲਿਆਓ ਜਰਾ, ਗੇਟ ਖੁੱਲਾ ਵੀਰੇ।
ਗੱਡੀ ਨੇੜੇ ਲਾ ਲਓ ਜਾਂ ਅੰਦਰ ਹੀ ਲਿਆਓ ਜੀ ਗੱਡੀ।
ਆਓ ਦੇਖੋ ਵੀਰੇ, ਕਰ ਲਈ ਗੱਡੀ ਸਟਾਰਟ ਉਹਨਾਂ ਨੇ। ਮਾੜੇ ਕਰਿਓ, ਹਾਂ ਦੇਖ ਕੇ।
ਹਾਂਜੀ, ਮੈਂ ਹਰਪ੍ਰੀਤ ਸਿੰਘ ਧਨੋਆ, ਪਿੰਡ ਰੁਪਾਲ ਹੇੜੀ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਗੱਲ ਕਰ ਰਿਹਾ ਹਾਂ। ਤੇ ਸਾਡੇ ਪਿੰਡ ਕੱਲ ਕਬੱਡੀ ਕੱਪ ਟੂਰਨਾਮੈਂਟ ਹੋ ਰਿਹਾ ਸੀ ਤੇ ਬਹੁਤ ਹੀ ਵਧੀਆ ਟੂਰਨਾਮੈਂਟ ਚੱਲ ਰਿਹਾ ਸੀ ਤੇ ਕਾਫੀ ਦੂਰੋਂ ਟੀਮਾਂ ਆਈਆਂ ਹੋਈਆਂ ਸੀ। ਤੇ ਮੁੰਡਾ ਜਿਨ੍ਹਾਂ ਦੀ ਕੱਲ ਡੈਥ ਹੋਈ ਹੈ ਜੀ, ਬਿੱਟੂ ਬਲਿਆਲ, ਸੰਗਰੂਰ ਜ਼ਿਲ੍ਹੇ ਤੋਂ ਨੇੜੇ ਭਵਾਨੀਗੜ੍ਹ ਤੋਂ ਖੇਡਣ ਆਇਆ ਸੀ ਸਾਡੇ ਇੱਥੇ ਟੂਰਨਾਮੈਂਟ ਵਿੱਚ, ਜੋ ਕਿ ਬਹੁਤ ਹੀ ਵਧੀਆ ਖੇਡ ਰਿਹਾ ਸੀ। ਤੇ ਉਸਨੇ ਇੱਕ ਰੇਡ ਵੀ ਪਾਈ ਤੇ ਰੇਡ ਪਾਉਂਦੀ ਸਾਰੇ ਉਸ ਨੂੰ ਥੋੜੀ ਸਾਹ ਦੀ ਪ੍ਰੋਬਲਮ ਆਈ ਤੇ ਉਸ ਉਸ ਤੋਂ ਬਾਅਦ ਉਹ ਡਿੱਗ ਗਿਆ ਧਰਤੀ ਤੇ, ਤੇ ਉਸ ਨੂੰ ਅਟੈਕ ਨਾਲ ਉਸ ਦੀ ਵੀ ਮੌਤ ਹੋ ਹੋ ਗਈ, ਹੋ ਚੁੱਕੀ ਸੀ। ਤੇ ਹਾਂਜੀ, ਅਸੀਂ ਤੇ ਸਾਡੀ ਕਮੇਟੀ ਵਾਲੇ ਬੰਦੇ ਫਿਰ ਉਹਨਾਂ ਨੂੰ ਇੰਡਸ ਹਸਪੀਟਲ 'ਚ ਵੀ ਲੈ ਕੇ ਗਏ ਤੇ ਫਿਰ ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਗਈ ਤੇ ਐ- ਉਹਨਾਂ ਨੂੰ ਅਟੈਕ ਆਉਣ ਨਾਲੇ ਹੋਈ ਹੈ ਉਹਨਾਂ ਦੀ ਮੌਤ।
ਤੇ ਹਸਪੀਟਲ ਲੈ ਕੇ ਗਏ ਜੀ ਉਹਨਾਂ ਨੂੰ?
ਤੇ ਝੂਠੀ ਅਫਵਾਹ ਪਾਉਣ ਦਾ ਕੋਈ ਫਾਇਦਾ ਨਹੀਂ ਹੈ ਵੀ ਇਦਾਂ ਹੋਇਆ, ਇਦਾਂ ਹੋਇਆ, ਵੀ ਅਟੈਕ ਨਾਲ ਹੀ ਉਹਨਾਂ ਦੀ ਡੈਥ ਹੋਈ ਹੈ।
ਕਿਹੜੇ ਕਲੱਬ ਵੱਲੋਂ ਕਰਵਾਇਆ ਗਿਆ ਸੀ ਪ੍ਰੋਗਰਾਮ?
ਇਹ ਕਮੇਟੀ ਪਿੰਡ ਰੁਪਾਲ ਹੇੜੀ ਵੱਲੋਂ।
ਇਹ ਅੱਗੇ ਵੀ ਕਰਵਾਉਂਦੇ ਟੂਰਨਾਮੈਂਟ?
ਨਹੀਂ, ਇਹ ਹਾਲੇ ਅਸੀਂ ਸ਼ੁਰੂਆਤ ਹੀ ਕੀਤੀ ਸੀ, ਪਹਿਲੇ ਸਾਲ ਹੀ ਸੀ। ਤੇ ਉਦਾਂ ਸਾਡੇ ਹਰ ਸਾਲ ਮੇਲਾ ਲੱਗਦਾ ਜੂਨ ਵਿੱਚ ਬਾਬਾ ਰੰਗੀ ਰਾਮ ਜੀ ਦਾ, ਅਸੀਂ ਮੇਲਾ ਕਰਾਉਂਦੇ ਹੁੰਦੇ ਹਾਂ। ਐਤਕੀ ਕਮੇਟੀ ਨੇ ਸਲਾਹ ਕਰੀ ਸੀ ਕੁਛ ਵੀ ਚਲੋ ਆਪਾਂ ਕਬੱਡੀ ਕੱਪ ਕਰਾਈਏ ਕੋਈ ਨਵਾਂ ਕੰਮ।
ਤੇ ਸਰ, ਅੱਜ ਉਹਨਾਂ ਦਾ ਸੰਸਕਾਰ ਹੈ ਜੀ, ਟੀਮ ਆਪਣੇ ਵੱਲੋਂ?
ਹਾਂਜੀ, ਤੇ ਸਾਡੇ ਮੈਂਬਰ ਉੱਥੇ ਸਾਹਿਬਾਨ ਅੱਜ ਗਏ ਵੀ ਹੋਏ ਉਹਨਾਂ ਦੇ ਸੰਸਕਾਰ ਤੇ, ਤੇ ਅਸੀਂ ਉਹਨਾਂ ਨੂੰ ਪੈਸੇ ਪੂਸੇ ਦੀ ਜੋ ਸਾਡੇ ਵ- ਵੱਲੋਂ ਹੋਊਗਾ ਅਸੀਂ ਮਦਦ ਵੀ ਕਰਨ ਗਏ ਅੱਜ। ਤੇ ਬਾਕੀ ਬਾਅਦ ਚ ਵੀ ਅਸੀਂ ਸਲਾਹ ਬਣਾਈ ਹੈ ਸਾਰੀ ਮੈਂਬਰਾਂ ਨੇ ਵੀ ਕੁਛ ਅਸੀਂ ਪੈਸੇ ਇਕੱਠੇ ਕਰਕੇ ਬਾਅਦ ਚ ਹੋਰ ਵੀ ਉਹਨਾਂ ਦੇ ਭੋਗ ਤੇ ਉਹਨਾਂ ਦੇ ਘਰਦਿਆਂ ਨੂੰ ਦੇ ਕੇ ਆਉਣਗੇ।